ਫਿਕਰ ਦਿਓ ਦੋ ਮਾਨਹਾਨੀ ਦੇ ਕੇਸ ਕੀਤੇ ਸਨ ਸਰਦਾਰ ਹਰਦੀਪ ਸਿੰਘ ਢਿੱਲੋਂ ਸਾਹਿਬ ਹਰਾਤੇ ਇੱਕ ਤਾਂ ਉਹਨਾਂ ਨੇ ਇਲਜ਼ਾਮ ਲਾਇਆ ਸੀ ਕਿ ਅਸੀਂ ਮਿੱਟੀ ਦਾ ਤੇਲ ਜਿਹੜਾ ਕੋਈ ਵੇਚਿਆ ਸੀਗਾ ਜਿਹੜਾ ਕਿ ਸਾਧ ਸੰਗਤ ਵਾਸਤੇ ਆਇਆ ਸੀ ਕਰੋੜਾ ਰੁਪਏ ਦਾ ਦੂਸਰਾ ਉਹਨਾਂ ਨੇ ਕਿਹਾ ਸੀ ਕਿ ਸ਼ੈਲਰਾਂ ਦੇ ਵਿੱਚ ਬਹੁਤ ਵੱਡਾ ਕਪਲਾ ਤੇ ਲਿੰਕੇਜ ਇਹਦਾ ਤੇਰੇ ਸਾਲੇ ਦਾ ਇਹਨਾਂ ਨੇ ਕਿਸਾਨਾਂ ਦੀ ਲੁੱਟ ਕੀਤੀ ਹੈ ਉਹ ਮਾਮਲੇ ਚੱਲ ਰਹੇ ਸਨ ਤੇ ਗਵਾਹੀ ਤੇ ਉਹ ਆ ਗਏ ਸਨ ਉਹਨਾਂ ਦੀ ਗਵਾਹੀ ਵਾਸਤੇ ਮੈਂ ਪਿਛਲੀ ਤਰੀਕ ਤੇ ਜੱਜ ਸਾਹਿਬ ਦੇ ਪੇਸ਼ ਹੋਇਆ ਸੀ ਤੇ ਜੱਜ ਸਾਹਿਬ ਨੇ ਸਲਾਹ ਦਿੱਤੀ ਕਿ ਤੁਹਾਡਾ ਆਪਸ ਵਿੱਚ ਰਾਜੀ ਨਾਮਾ ਨਹੀਂ ਹੋ ਸਕਦਾ ਤਾਂ ਮੈਂ ਕਿਹਾ ਜੀ ਕੋਈ ਰਾਜੀ ਨੰਮੇ ਨੂੰ ਕੋਈ ਗੋਲੀ ਤਾਂ ਸਾਡੀ ਚੱਲੀ ਨਹੀਂਗੀ ਉਹਨਾਂ ਨੇ ਕਿਹਾ ਵੀ ਭਾਈ ਤੁਸੀਂ ਜੇ ਇਹਦੇ ਤੇ ਇਸ ਗੱਲ ਤੇ ਪਛਤਾਪ ਜਾਂ ਤੁਸੀਂ ਇਹਦੇ ਤੇ অপোলজাইজ করনা চাহনে হো মানে কি মাফি তে ਤੁਸੀਂ ਦੱਸੋ ਫਿਰ ਉਹਨਾਂ ਨੇ 6 ਤਰੀਕ ਅੱਜ ਦੀ ਪਾਈ ਤੇ ਅੱਜ ਦੋਨਾਂ ਵਕੀਲ ਸਹਿਬਾਂ ਨੇ ਜੱਜ ਦੇ ਸਾਹਮਣੇ ਅਸੀਂ ਦੋਨੋਂ ਪਾਰਟੀਆਂ ਪੇਸ਼ ਹੋਈਆਂ ਸਨ ਤੇ ਉਹਨਾਂ ਨੇ ਕਿਹਾ ਕਿ અનਕੰਡੀਸ਼ਨਲੀ ਮੈਂ ਇਸਕੇ اپولوجائز ਕਰਦਾ ਹਾਂ ਤੇ ਗਾਂ ਤੋਂ ਇਨ ਫਿਊਚਰ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਸੋ ਮੈਂ ਸਮਝਦਾ ਕਿ ਇੱਕ ਚੰਗੀ ਗੱਲ ਹੈ ਜੀ ਰਾਜਨੀਤੀ ਦੇ ਵਿੱਚ ਰੋਜ਼ਾਨਾ ਕਿਸੇ ਤੇ ਕਟਾਸ ਸਿੱਟਣੀ ਬੇਮਤਲਬ ਦੀ ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਨੰਗਾ ਕਰ ਰਹੇ ਹਾਂ ਰੋਜ਼ਾਨਾ ਅੱਜ ਕੱਲ੍ਹ ਰਾਜਨੀਤੀ ਦਾ ਇਹੀ ਕੰਮ ਹੋ ਗਿਆ ਮੰਚ ਤੇ ਚੜ ਕੇ ਕੋਈ ਵੀ ਵਿਅਕਤੀ ਕਿਸੇ ਦੇ ਖਿਲਾਫ ਕੁਝ ਵੀ ਬੋਲ ਦਿੰਦਾ ਹੈ ਪਰ ਮੈਨੂੰ ਲੱਗਦਾ ਹੈ ਕਿ ਸਾਨੂੰ ਹਰ ਵਿਅਕਤੀ ਨੂੰ ਮੈਂ ਆਪਣੇ ਤੇ ਵੀ ਉਹ ਲੈਣਾ ਕਿ ਜਦੋਂ ਅਸੀਂ ਮੰਚ ਤੇ ਚੜਦੇ ਹਾਂ ਸਾਨੂੰ ਸੋਚ ਵਿਚਾਰ ਕੇ ਤੇ ਬਿਲਕੁਲ ਤੁਲੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਔਰ ਕੋਈ ਦੁਸ਼ਮਣੀਆਂ ਤਾਂ ਹੈ ਨਹੀਂ ਅਸੀਂ ਲੋਕਾਂ ਨੇ ਸਭ ਨੇ ਇੱਥੇ ਰਾਜਨੀਤੀ ਕਰਨ ਆਸਤੇ ਆਏ ਆ ਮੁੱਦਿਆਂ ਦੇ ਮਤਭੇਦ ਨੇ ਵਿਚਾਰਾਂ ਦੇ ਮਤਭੇਦ ਨਹੀਂ ਸੋ ਸਾਨੂੰ ਉਹਨਾਂ ਦੇ ਤੇ ਹੀ ਗੱਲ ਕਰਨੀ ਚਾਹੀਦੀ ਹੈ ਨਾ ਕਿ ਐਵੇਂ ਉਜੂਲ ਬਜੂਲ ਕਿਸੇ ਨੂੰ ਨੀਚਾ ਵਿਖਾ ਕੇ ਕਿਉਂਕਿ ਨੀਚਾ ਵਿਖਾਣ ਵਾਲਾ ਕੋਈ ਵੱਡਾ ਨਹੀਂ ਹੁੰਦਾ ਸੋ ਮੈਂ ਤਾਂ ਆਪਦੀ ਰਾਜਨੀਤਿਕ ਜੀਵਨ ਦੇ ਵਿੱਚ ਬਹੁਤ ਤਬਦੀਲੀ ਲਈ ਹੈ ਕਈ ਵਾਰੀ ਅਗਰੈਸਿਵ ਹੋ ਜਾਈਦਾ ਸੀ ਕਿਉਂਕਿ ਬਹੁਤ ਸਾਰੇ ਲੋਕ ਐਸੀ ਗੱਲ ਕਹਿ ਦਿੰਦੇ ਆ ਤੁਹਾਨੂੰ ਕਦੇ ਗੁੱਸਾ ਆ ਜਾਂਦਾ ਸੋ ਆਪਦੇ ਸੁਭਾਅ ਦੇ ਵਿੱਚ ਬੜੀ ਕੋਸ਼ਿਸ਼ ਕਰਦਾ ਹਾਂ ਰੋਜ਼ਾਨਾ ਤਬਦੀਲੀ ਲਿਆਉਣ ਦੀ ਕਿ ਕਿਸੇ ਨੂੰ ਵੀ ਐਸੇ ਸ਼ਬਦ ਨਾ ਕਹੇ ਜਾਣ ਜੀਰੇ ਨਾਲ ਉਹਨੂੰ ਰਾਤ ਨੂੰ ਉਰੇ ਉਹਨੂੰ ਦਰਦ ਹੋਵੇ ਜਾਂ ਉਹਨੂੰ ਮਾਨਸਿਕ ਪਰੇਸ਼ਾਨੀ ਹੋਵੇ ਇਹਨਾਂਕ ਸਾਨੂੰ ਗਰੀਮਾ ਚ ਰਹਿਣਾ ਚਾਹੀਦਾ ਤੇ ਤਾਲੀਮ ਤੇ ਤਹਿਜ਼ੀਬ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਿਵੇਂ ਜਿਵੇਂ ਤੁਸੀਂ ਉਮਰ ਚ ਵੱਡੇ ਹੁੰਦੇ ਹੋ ਤੁਸੀਂ ਤੁਹਾਡੀ ਬਾਲ ਬੱਚਿਆਂ ਵਾਲੇ ਹੋ ਜਾਂਦੇ ਹੋ ਜਵਾਕਾ ਜੱਲਿਆਂ ਵਾਲੇ ਹੋ ਜਾਂਦੇ ਆ ਫਿਰ ਤਾਂ ਤਾਲੀਮ ਤੇ ਤਹਿਜ਼ੀਬ ਜੇ ਫਿਰ ਵੀ ਨਹੀਂ ਆਣੀ ਤਾਂ ਫਿਰ ਮੈਨੂੰ ਲੱਗਦਾ ਕਰਦੇ ਨੂੰ ਸੋ ਸਭ ਕੁਝ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਠੀਕ ਹੋ ਜਾ। ਭਣੀ ਸਰ ਇਹ ਚੋਣਾ ਵੇਲੇ ਹੀ ਕਿਤੇ ਹੋਇਆ ਜਾਂ ਕੋਈ ਉਸ ਤੋਂ ਪਹਿਲਾਂ ਦੀਆਂ ਗੱਲਾਂ ਹੈਗੀਆਂ ਜਾਂ ਕਿਉਂਕਿ ਅਕਸਰ ਹੀ ਹੁਣ ਤਾਂ ਰਾਜਨੀਤਿਕ ਚ ਹਰ ਬੰਦਾ ਕਿਸੇ ਕੋਲੇ ਕੋਈ ਗੱਲ ਹੈ ਜਾਂ ਨਹੀਂ ਹੈ ਕਿਸੇ ਨੂੰ ਕਿਸੇ ਦੀ ਜਾਣਕਾਰੀ ਹੈ ਜਾਂ ਨਹੀਂ ਹੈ ਮੈਂ ਇਹ ਗੱਲ ਨਹੀਂ ਕਰ ਰਿਹਾ ਥੋਦੀ ਇਹ ਮੈਂ ਕਹਿੰਦਾ ਸਾਰੇ ਪੰਜਾਬ ਚ ਸਿਲਸਿਲਾ ਹੀ ਇਹੀ ਚੱਲ ਰਿਹਾ ਕਿਉਂਕਿ ਸੋਸ਼ਲ ਮੀਡੀਆ ਤੇ ਕਿਸੇ ਨੂੰ ਗਾਲਾਂ ਕੱਢਣ ਵਾਲੇ ਦੀ ਵੀਡੀਓ ਜ਼ਿਆਦਾ ਚੱਲਦੀ ਹੈ। ਕਿਉਂਕਿ ਅਗਲਾ ਕੰਨਾ ਵੇਖੋ ਇਤਨ ਦਖਾਵਾਂ ਗੱਲਾਂ ਕਰਦੇ ਸੋ ਇਹ سلسلہ ਚੱਲ ਗਿਆ ਸੋ ਸਾਨੂੰ ਸਾਰਿਆਂ ਨੂੰ ਇਹ سلسلے ਤੇ ਗੌਰ ਫਰਮਾਉਣਾ ਚਾਹੀਦਾ ਔਰ ਸਾਨੂੰ ਇਹੋ ਜੀਆਂ ਚੀਜ਼ਾਂ ਤੋਂ ਗੁਰੇਜ਼ ਕਰਨਾ ਹਾਂਜੀ ਢਿੱਲੂ ਸਾਹਿਬ ਅਜ ਤੁਹਾਡਾ ਕੇਸ ਸੀ ਮੁਖਸ਼ਰ ਉਹਦਾ ਕਿੰਨਾ ਪਟਾਰਾ ਹੋਇਆ ਜੀ ਉਹਦੇ ਚ ਇਸ ਤਰ੍ਹਾਂ ਸੀ ਕਿ ਇੱਕ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਕੇਸ ਮੇਰੇ ਤੇ ਪਾਇ ਸੀ ਦੋ ਇਲੈਕਸ਼ਨਾਂ ਚ ਸੀ ਇਧਰ ਉਧਰ ਦੀਆਂ ਗੱਲਾਂ ਕੁਝ ਅਲੀਗੇਸ਼ਨਸ ਲਾਏ ਸੀ ਉਹਨਾਂ ਨੇ ਉਹਨਾਂ ਦੇ ਅਗੇਂਸਟ ਸਾਡੇ ਤੇ ਕੇਸ ਪਾਈ ਸੀ ਮੇਰੇ ਤੇ ਕੇਸ ਪਾਈ ਸੀ ਵੀ ਇਹਨਾਂ ਨੇ ਮੇਰੇ ਤੇ ਐਜੂਕੇਸ਼ਨ ਪਾਇਆ ਤੇ ਅੱਜ ਤਰੀਕ ਸੀ ਤੇ ਸਾਨੂੰ ਜੱਜ ਸਾਹਿਬ ਨੇ ਅ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਸੀ ਉਹਨਾਂ ਨੇ ਸਾਨੂੰ ਦੋਨਾਂ ਨੂੰ ਬੁਲਾ ਕੇ ਕਿਹਾ ਵੀ ਮੈਂ ਇਹ ਕੇਸ ਨੂੰ ਅੱਗੇ ਨਹੀਂ ਪਵਾਉਣਾ ਚਾਹੁੰਦਾ ਤੁਸੀਂ ਬੈਠ ਕੇ ਆਪਣਾ ਕੰਪਰੋਮਾਈਜ਼ ਕਰੋ ਮੈਂ ਇਹਨੂੰ ਕੇਸ ਨੂੰ ਤੁਹਾਡੇ ਨੂੰ ਖਤਮ ਕਰਾਂ ਮਖਾ ਜੀ ਜਦੋਂ ਤੁਸੀਂ ਇੰਨੀ ਸੋਚ ਰੱਖਦੇ ਹੁੰਦਾ ਜੋ ਤੁਹਾਡਾ ਹੁਕਮ ਸਾਡੇ ਸਿਰ ਮੱਥੇ ਤੇ ਤੇ ਕਹਾਂ ਮੈਂ ਐਵੇਂ ਗੱਲ ਕਵਾਂ ਵਿਡਿੰਗ ਸਾਹਿਬ ਨੇ ਵੀ ਇਹੀ ਕਿਹਾ ਵੀ ਜੋ ਤੁਸੀਂ ਕਰਦੇ ਹੋਗੇ ਜੀ ਸਾਨੂੰ ਉਹਨਾਂ ਮਨਜ਼ੂਰ ਆ ਉਸ ਤੋਂ ਬਾਅਦ ਸਾਡੇ ਆਪਣਾ ਵਕੀਲ ਸਾਹਿਬਾਨਾਂ ਨੂੰ ਬੁਲਾ ਕੇ ਜੱਜ ਸਾਹਿਬ ਨੇ ਤੇ ਉਹਨਾਂ ਤੋਂ ਆਪਦਾ ਨੋਟ ਬਣਵਾ ਕੇ ਤੇ ਸਾਨੂੰ ਕਹਿੰਦੇ ਜੀ ਇੱਥੇ ਤੁਸੀਂ ਸਾਈਨ ਕਰ ਦਿਓ ਅਸੀਂ ਦੋਨਾਂ ਨੇ ਸਾਈਨ ਕਰਤੇ ਉਹਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਬਿਆਨਬਾਜ਼ੀ ਨਹੀਂ ਹੋਊਗੀ ਤੇ ਤੁਸੀਂ ਇਹਨਾਂ ਤੋਂ ਅਪੋਲੋਜਾਈਜ਼ ਕਰੋ ਮੈਂ ਕਿਹਾ ਜੀ ਜੋ ਤੁਸੀਂ ਲਿਖਤਾ ਵੀ ਤੁਹਾਡੇ ਤੁਹਾਡੇ ਨਾਲੋਂ ਵੱਡੀ ਤਾਂ ਕੋਈ ਅਦਾਲਤ ਹੈ ਹੀ ਨਹੀਂ ਜੱਜ ਸਾਹਿਬ ਨੂੰ ਕਿਹਾ ਤੇ ਉਸ ਤੋਂ ਬਾਅਦ ਉਹ ਕੇਸ ਨੂੰ ਡਿਸਮਿਸ ਕਰਤਾ ਤੇ ਮਨ ਨੂੰ ਵੀ ਇਸ ਗੱਲ ਦਾ ਬੜਾ ਸਕੂਨ ਮਿਲਿਆ ਕਿ ਐਵੇਂ ਸ਼ਬਦਾਂ ਦੀ ਜੰਗ ਪਿੱਛੇ ਇੱਕ ਦੂਜੇ ਨੂੰ ਦੁਸ਼ਮਣੀ ਭਾਈ ਬੈਠੇ ਆ ਬਿਨਾ ਮਤਲਬ ਦੀ ਉਹਨਾਂ ਨੇ ਵੀ ਫਰਾਗਤੀ ਦਿਖਾਈ ਤੇ ਫਿਰ ਆਪਾਂ ਵਿਚੜਤਾ ਖੜਾ ਸੀ ਆਪ ਦੀ ਸ਼ਰਮ ਠੀਕ ਹੈ ਠੀਕ ਹੈ